ਭਰਾ ਲਈ ਮਰ ਜੂ ਕੋਈ। ਇੱਕ ਵੀ ਕੋਈ ਕਹਦੇ, ਇੱਕ ਵੀ ਕੋਈ ਕਹਦੇ, ਮੈਂ ਹੁਣ ਜਾਨ ਦਿੰਦਾ ਉਹਦੇ ਭਰਾ ਲਈ। ਇੱਕ ਵੀ ਲੀਡਰ ਤੋਂ ਦਵਾ ਕੇ ਦਿਖਾ ਲਈ ਜਾਨ। ਆਸ ਟਾਈਮ ਗੋਲੀ ਮਰਵਾ ਲੂ ਉਹਦੇ ਭਰਾ ਲਈ। ਮੇਰੇ ਨਾਲ ਪਿਆਰ ਸੀ, ਮੈਂ ਗਲਤ ਨਹੀਂ ਹੈਗਾ, ਮੈਂ ਜਜ਼ਬਾਤੀ ਜ਼ਰੂਰ ਆ। ਤਲੀਏ ਧਰ ਕੇ ਮੇਰੇ ਲਈ ਲੜਾ ਉਹ ਬੰਦਾ, ਮੇਰੇ ਲਈ ਖੜਾ ਪਿੱਛੇ ਜਾ ਕੇ ਉਹ ਬੰਦਾ।
ਚਲੋ ਬੋਲੋ ਜੀ, ਸਟੇਜ ਚਲਾਓ ਜੀ।
ਫੋਕਾ ਨਹੀਂ ਹੈਗਾ ਕੋਈ ਭਾਨਾ ਸਿੱਧੂ। ਇਹੋ ਜਿਹੇ ਬੰਦੇ ਆ ਚਾਹ ਚਾਹ ਬੈਠੇ ਆ ਬੈਠੇ ਨੇ। ਮੈਨੂੰ ਤੂੰ ਮੈਨੂੰ ਗਲਤ ਕਹਿ ਰਿਹਾ, ਮੈਂ ਗਲਤ ਬੋਲਿਆ? ਮੈਂ ਗਲਤ ਬੋਲਿਆ? ਸਾਰੀ ਸੰਗਤ ਕਹਿ ਰਿਹਾ ਮੈਂ ਗਲਤ ਬੋਲਿਆ। ਮੈਂ ਗਲਤ ਨਹੀਂ ਬੋਲਿਆ ਬਾਈ ਜੀ, ਮੈਂ ਉਹਦੀ ਤਲੀਏ ਧਰ ਕੇ ਲੜੂੰਗਾ ਯਾਰ। ਗਲਤ ਨਹੀਂ ਹੈਗਾ ਭਾਨਾ ਸਿੱਧੂ। ਹਾਂ, ਭਾਨਾ ਸਿੱਧੂ ਗਲਤ ਨਹੀਂ ਹੈਗਾ। ਇਹ ਪੰਜਾਬ ਦੀ ਨੌਜਵਾਨੀ ਮਰ ਰਹੀ ਹੈ ਇੱਥੇ।
ਨਹੀਂ, ਚੁੱਪ ਕਰ ਯਾਰ, ਬਾਈ ਯਾਰ, ਚੁੱਪ ਕਰ। ਆਪਾਂ ਕਿਉਂ ਯਾਰ, ਇਹ ਤਾਂ ਪੁਲਿਸ ਤਾਂ ਚਾਹੁੰਦੀ ਹੈ ਕੁਛ।
ਤਾਂ ਇਸ ਵਕਤ ਭਾਨਾ ਸਿੱਧੂ ਤੇ ਕੁਝ ਪਾਰਟੀ ਦੇ ਬੰਦਿਆਂ ਨਾਲ ਥੋੜੀ ਬਹਿਸ ਹੋਈ ਹੈ। ਇੱਕ ਬਹੁਤ ਇੱਥੇ।